ਇੱਕ ਗੱਲ ਵੀ ਨਹੀਂ ਸੁਣੀ ਹੈਗੀ ਉਹਨਾਂ ਦੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਪੰਜਾਬ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦਾ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੈ। ਉੱਥੇ ਦੋਸਤੋ ਹਲਕਾ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਕੱਲ੍ਹ ਦੋਸਤੋ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਸੀ, ਜਿਸ ਵਿੱਚ ਦੋਸਤੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਹਿੱਸਾ ਲਿਆ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਇੱਕ ਗੱਲ ਵੀ ਨਹੀਂ ਸੁਣੀ ਹੈਗੀ ਉਹਨਾਂ ਦੀ। ਵੀਰੇ ਗੁਰਮੇਲ ਸਿੰਘ ਆ ਪੁਲਿਸ ਵਾਲਾ, ਉਹਨੂੰ ਚੁੱਕ ਚੁੱਕ ਉਹਨੇ ਵੀ ਸਾਡੀ ਇੱਕ ਗੱਲ ਵੀ ਨਹੀਂ ਸੁਣੀ ਹੈਗੀ। ਵੀਰੇ, ਮੈਂ ਆਪਣੇ ਨਾਲ ਜਲਾਲ ਕੇ ਪਿੰਡ ਧਨੌਲਾ ਵੀਰੇ ਮੇਰਾ।
ਵਧੀਆ ਜੀ।
ਭਾਈ ਬਣ ਕੇ ਵੀਰੇ ਸਾਨੂੰ ਤਾਂ ਤੇਰਾ ਹੀ ਆਸਰਾ ਅਰਦਾਸ ਕਰਦੇ ਵੀਰੇ ਵੀ ਤੂੰ ਜਿੱਤ ਜਾ ਬਸ, ਤੂੰ ਜਿੱਤ ਜਾ ਸਾਰੇ।
ਜਾਣਾ ਬਸਣਾ
ਵੀਰੇ, ਮੈਂ ਤਾਂ ਬਸਣਾ ਚਾਹੁੰਦੀ, ਮੇਰੇ ਨਾਨਕਾ ਤੇ ਮੇਰਾ ਸਹੁਰਾ ਮੈਨੂੰ ਬਸਣ ਨਹੀਂ ਦਿੰਦਾ। ਸੱਸ ਮੇਰੀ ਬਹੁਤ ਚੰਗੀ ਆ, ਪਰ ਸਹੁਰਾ ਤੇ ਨਣਦ ਮੈਨੂੰ ਇੰਨਾ ਖਰਾਬ ਪਰੇਸ਼ਾਨ ਕਰਦੇ ਆ ਵੀਰ।
ਕਰ ਲੈਣੇ ਪਤਾ।
ਅਸੀਂ ਤਾਂ ਤੈਨੂੰ ਆਸਰਾ ਸਾਨੂੰ ਦਾ ਭਾਈ ਬਣ ਕੇ।
ਇੱਧਰ ਹੋਈ ਮਾੜਾ ਜਿਹਾ। ਓਏ ਆਉਣੇ ਖਰਚਾ।
ਕੋਈ ਨਹੀਂ, ਕੋਈ ਪੁਲਿਸ ਵਾਲਿਆਂ ਦੇ ਕੋਲੇ ਖੜ ਕੇ ਉਹਨਾਂ ਨੇ ਇੰਨਾ ਕੁਛ ਬੋਲਦੇ ਕਿ ਮੈਂ ਨਹੀਂ ਸੋਣਾ, ਮੈਂ ਨਹੀਂ ਸੋਣਾ, ਲਾਵਾ ਜਿੱਤੇ ਜੋ ਸੋਣਾ।
ਕੋਈ ਗੱਲ ਨਹੀਂ ਭੈਣ ਜੀ।
ਵੀਰੇ, ਉਹਨੇ ਮੇਰੇ ਨਾਲ ਦੀ ਨਾਲ ਵੀਰੇ ਮੀਤ ਹੇਰ ਦੀ ਫੋਟੋ ਲਾਤੀ ਚੱਕ ਕੇ। ਵੀਰੇ, ਉਹਨੇ ਪਤਾ ਨਹੀਂ ਮੀਤ ਹੇਰ ਤੋਂ ਫੋਨ ਕਰਵਾਇਆ ਵੀ ਪਤਾ ਸਾਡੀ ਇੱਕ ਵੀ ਨਹੀਂ ਸੁਣੀ ਹੈਗੀ ਪੁਲਿਸ ਵਾਲੇ ਨੇ। ਨਾਲੇ ਮੇਰੀ ਭੰਨ ਤੋੜ ਕਰੀ, ਨਾਲੇ ਵੀਰੇ ਮੇਰੇ ਪੈਸੇ ਲੈ ਗਏ। ਮੇਰੇ ਗੋਡਿਆਂ ਨਾਲ ਪ੍ਰੈਸ਼ਰ, ਮੈਂ ਦੇ ਦਵਾ ਗਈ।
ਕੋਈ ਗੱਲ ਨਹੀਂ।
ਅਗਲੀ ਬੇਨਤੀ ਮੇਰੀ ਇੱਕ ਹੋਰ ਆ, ਆਪਾਂ ਇੱਥੋਂ ਚੱਲ ਕੇ ਮਾਨਸਾ, ਮਾਨਸਾ ਤੋਂ ਚੱਲ ਕੇ ਆਪਾਂ ਜਾਣਾ ਦਿੱਲੀ ਸ਼ਹਿਰ ਦੇ ਹੋ ਕੇ ਭਿੱਖੀ, ਭਿੱਖੀ ਤੋਂ ਬੁਢਲਾਡਾ, ਰੋਹਾ ਤੇ ਝੁਨੀਰ, ਝੁਨੀਰ ਤੋਂ ਸਰਦੂਲਗੜ੍ਹ। ਹੁਣ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਕਿਤੇ ਐ ਨਾ ਹੋਵੇ ਬਾਈ ਆ ਕੇ ਇੱਕ ਵਾਰੀ ਹੱਥ ਮਿਲਾ ਕੇ ਤੇ ਮੁੜ ਕੇ ਕੱਟ ਜਾ ਮਾਰ ਕੇ ਤੇ ਕਿਰਾਇਆ ਖਾ ਕੇ ਮੁੜ ਗਏ, ਐ ਨਾ ਹੋਵੇ ਬਾਈ। ਅਖੀਰ ਤੱਕ ਅੱਜ ਆਪਾਂ ਸਮਰਪਿਤ ਹੋ ਕੇ ਆਏ ਆ ਪੂਰਾ ਦਿਨ।
ਉਹ ਜੋ ਕਾਫਲਾ ਘਟਦਾ ਨਾ ਮਗਰੋਂ ਜਾ ਕੇ, ਵੈਸੇ ਗੁਰਦਿਆਂ ਤੋਂ ਕਾਫੀ ਵੱਡਾ ਕਾਫਲਾ ਹੋਰ ਵੀ ਖੜਾ ਜਿਹੜਾ ਜੁੜੂਗਾ, ਹੋਰ ਕਈ ਪਿੰਡਾਂ ਦੇ ਜੁੜਨਗੇ ਆਪਣੇ ਨਾਲ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਵੀ ਜਿੱਦਾਂ ਆਪਾਂ ਅਖੀਰ ਦੇ ਉੱਤੇ ਸਰਦੂਲਗੜ੍ਹ ਜਾ ਕੇ ਬੋਲਣਾ ਹੈ, ਉੱਥੇ ਜਾ ਕੇ ਆਪਾਂ ਸਮਾਪਤੀ ਕਰਨੀ ਹੈ ਤੇ ਉੱਥੇ ਮੈਨੂੰ ਮਿਲਣਾ ਜਾ ਕੇ ਸਾਰਿਆਂ ਨੇ। ਉੱਥੇ ਲਾਵਾਂਗੇ ਆਪਾਂ ਅੱਧਾ ਘੰਟਾ ਬੋਲਾਂਗੇ ਵੀ, ਹੋਰ ਬੁਲਾਰਿਆਂ ਨੇ ਵੀ ਆਉਣਾ, ਮਾਨ ਸਾਹਿਬ ਵੀ ਆ ਰਹੇ ਆ, ਪਹੁੰਚਣ ਵਾਲੇ ਆ 5-7 ਮਿੰਟ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਇਹ ਆ ਵੀ ਮੈਨੂੰ ਇੱਕ ਵਾਰੀ ਉੱਥੇ ਮਿਲ ਕੇ ਜ਼ਰੂਰ ਜਾਣਾ। ਸੋ ਜਿੰਨੇ ਵੀ ਭਰਾ ਮੇਰੀ ਗੱਲ ਸੁਣਦੇ ਆ, ਕੋਈ ਸਾਧਨ ਮੋਟਰਸਾਈਕਲ ਲੈ ਕੇ ਆਏ ਆ, ਗੱਡੀਆਂ ਲੈ ਕੇ ਆਏ ਆ, ਸਾਰਿਆਂ ਨੂੰ ਬੇਨਤੀ ਆ ਵੀ ਅਖੀਰ ਤੱਕ ਆਪਾਂ ਅੱਜ ਆਪਾਂ 4 ਵਜੇ ਜਾਂ 5 ਵਜੇ ਦੇ ਕਰੀਬ ਸਰਦੂਲਗੜ੍ਹ ਪਹੁੰਚ ਜਾਂਗੇ ਤੇ ਸਾਰਿਆਂ ਨੂੰ ਬੇਨਤੀ ਆ ਵੀ ਉੱਥੋਂ ਅਖੀਰ ਤੱਕ ਆਪਾਂ ਪਹੁੰਚਣਾ। ਇਸੇ ਕਾਫਲੇ ਨੇ ਜਿਹੜਾ ਉਹ ਪ੍ਰਭਾਵ ਪਾਉਣਾ, ਇਹਨਾਂ ਸਾਰਿਆਂ ਨੇ ਜ਼ੋਰ ਲਾਏ ਆ, ਸਾਰਿਆਂ ਨੇ ਇਹਨਾਂ ਨੇ ਮਾਰਚ ਕੀਤੇ ਆ। ਹਾਲਾਂਕਿ ਇਹ ਮਾਰਚ ਵੀ ਕਿਸੇ ਆਪਾਂ ਬੰਦੇ ਥੋੜੇ ਆ, ਇਹਨਾਂ ਦੇ ਪਰਿਵਾਰ ਦੇ ਮੈਂਬਰ ਸਾਰੇ ਤੁਰੇ ਫਿਰਦੇ ਨੇ ਬਾਈ, ਬਾਕੀ ਇਹਨਾਂ ਕੋਲ ਸਿਸਟਮ ਬਣਿਆ ਹੁੰਦਾ। ਸੋ ਆਪਣੇ ਲਈ ਸਾਰੇ ਤੁਸੀਂ ਲੱਖੇ ਬਣ ਜਾਓ, ਹੁਣ ਕੱਲੇ ਕੱਲੇ ਲੱਖੇ ਹੋ ਤੁਸੀਂ ਬਾਈ, ਇਹ ਸੋਚ ਕੇ ਤੁਸੀਂ ਤੁਰਿਓ ਤੇ ਘਰ ਘਰ ਜਾ ਕੇ ਆਪਣਾ ਤੁਸੀਂ ਪ੍ਰਚਾਰ ਕਰਨਾ ਹੈ। ਅਗਲੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦਾ, ਮੈਨੂੰ ਹੁਣੀ ਇੱਕ ਬਾਈ ਦਾ ਇਹ ਸੁਨੇਹਾ ਲੱਗਿਆ, ਕਹਿੰਦਾ ਇਹ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀ ਜਾਂਦੇ ਆ ਵੀ ਸੈਟਿੰਗ ਹੋ ਗਈ, ਲੱਖਾ ਵਿਕ ਗਿਆ, ਬਾਦਲਾਂ ਕੋਲੇ 7 ਕਰੋੜ ਲੈ ਗਿਆ, ਪਤਾ ਨਹੀਂ 10 ਕਰੋੜ ਲੈ ਗਿਆ। ਇਹਨਾਂ ਦਲਾਲਾਂ ਨੂੰ ਮੈਂ ਗੱਲ ਕਹਿਣ ਤੇ ਨਹੀਂ ਚਾਹੁੰਦਾ ਕਿ ਇਹ ਮੇਰੇ ਮਰੇ ਪਏ ਦਾ ਸਰੀਰ ਨਹੀਂ ਖਰੀਦ ਸਕਦੇ, ਜਿਉਂਦੇ ਨੂੰ ਤਾਂ ਮੈਨੂੰ ਕੀ ਖਰੀਦ ਲੈਣਗੇ। ਇਹਨਾਂ ਨੂੰ ਸੁਨੇਹੇ ਲਾ ਦਿਓ ਪਿੰਡਾਂ ਜਾ ਕੇ ਕਿ ਤੁਹਾਡੀ ਔਕਾਤ ਨਹੀਂ ਸਾਨੂੰ ਖਰੀਦਣ ਦੀ। ਇਹ ਭੁਲੇਖਾ ਮਨ ਚੋਂ ਕੱਢ ਦਿਓ ਵੀ ਸਾਨੂੰ ਕੋਈ ਝੁਕਾ ਜਾਊਗਾ ਜਾਂ ਸਾਨੂੰ ਕੋਈ ਖਰੀਦ ਲੂਗਾ। ਸੋ ਇਸ ਕਰਕੇ ਬਹੁਤ ਤਰ੍ਹਾਂ ਦੇ ਪ੍ਰਾਪੇਗੰਡੇ ਬੜਾ ਕੁਝ ਚਲਾਉਂਦੇ ਆ ਇਹ। ਇਹਨਾਂ ਨੇ ਬੰਦੇ ਖਰੀਦਿਆ ਹੋਇਆ ਮੀਡੀਆ ਇਹਨਾਂ ਦਾ ਆਇਆ, ਕਹਿੰਦਾ ਦਲਾਲ ਮੀਡੀਆ ਹਰ ਖਬਰ ਆਪਣੇ ਤੇ ਚਲਾ ਰਿਹਾ। ਉਹ ਕੁਝ ਮੀਡੀਆ ਵਿਕਿਆ ਹੋਇਆ ਜਿਹੜਾ ਸਰਕਾਰ ਕੋਲੇ, ਉਸ ਵਿਕਿਆ ਬਾਦਲਾਂ ਕੋਲੇ, ਉਸ ਵਿਕਿਆ ਕਾਂਗਰਸੀਆਂ ਕੋਲੇ। ਪੈਸੇ ਦੇ ਯਾਰ ਨੇ ਸਾਰੇ ਇਹ, ਜੁੱਤੀਆਂ ਚੱਟਦੇ ਆ ਜਾ ਕੇ ਉੱਥੇ। ਇਹਨਾਂ ਤੋਂ ਲੈ ਲੈ ਕੇ ਪੈਸੇ ਆਪਣੇ ਖਿਲਾਫ ਉਹ ਪੇਡ ਖਬਰਾਂ ਚਲਾਉਂਦੇ ਆ, ਬਣਾ ਕੇ ਆਪਣੇ ਬੰਦੇ 4-7 ਚ ਉਹਨਾਂ ਦੀ ਇੰਟਰਵਿਊ ਕਰ ਦਿੰਦੇ ਆ, ਉਹ ਆਪਣੇ ਖਿਲਾਫ ਬੋਲਦੇ ਆ। ਸੋ ਇਹੋ ਜਿਹੀ ਗੱਲ ਤੇ ਵੀ ਨਹੀਂ ਆਪਾਂ ਜਾਣਾ। ਜਿਹੜਾ ਮੀਡੀਆ ਸਾਡੇ ਨਾਲ ਖੜਾ ਉਹਦਾ ਧੰਨਵਾਦ ਆ। ਇੱਥੇ ਵੀ ਆਏ ਆ ਸਾਡੇ ਭਰਾ ਕਈ ਮੀਡੀਆ ਵਾਲੇ, ਉਹਨਾਂ ਦਾ ਧੰਨਵਾਦ ਆ। ਪਰ ਜਿਹੜਾ ਦਲਾਲ ਮੀਡੀਆ, ਬਕਾਊ ਮੀਡੀਆ, ਜੁੱਤੀ ਚੱਟ ਮੀਡੀਆ, ਉਹਨੂੰ ਅੱਡੀ ਚੋਟੀ ਦਾ ਜ਼ੋਰ ਲਾ ਲਓ। ਕੱਲ ਇੱਕ ਮੀਡੀਆ ਦਾ ਦਿਖਾਈ ਜਾਂਦਾ ਆਪਦੇ ਬੰਦਾ ਬਾਹਰ ਲਾਈ ਬੈਠਾ ਖਬਰ ਜੀ ਕਿ ਲੱਖੇ ਵਰਗੇ ਫੇਸਬੁੱਕੀ ਲੀਡਰ ਹੈ। ਉਹਨੂੰ ਦੱਸ ਦਿਓ ਕਿ 1 ਤਰੀਕ ਨੂੰ ਵੀ ਲੀਡਰ ਕਿਹੜੇ ਆ। ਫੇਸਬੁੱਕ ਹੀ ਹੈ ਕਿ ਲੀਡਰ ਪਤਾ ਲੱਗ ਜਾਣਾ ਚਾਹੀਦਾ ਤੁਹਾਡੇ ਹੱਥਾਂ ਦੇ ਵਿੱਚ ਕਿਹੜਾ ਬਾਈ ਹੁਣ। ਸੋ ਇਸ ਕਰਕੇ ਬੇਨਤੀ ਆ, ਜਿਹੜੀਆਂ ਮੇਰੀਆਂ ਗੱਲਾਂ ਬਾਤਾਂ ਸਾਰੀਆਂ ਧਿਆਨ ਦੇ ਨਾਲ ਸੁਣ ਲਿਓ। ਹੁਣ ਇੱਥੋਂ ਆਪਾਂ ਚਾਲੇ ਪਾਵਾਂਗੇ, ਹਰੇਕ ਗੱਡੀ ਦਾ ਝੰਡਾ ਬੰਨਣਾ ਮੇਰਾ ਵੀਰ।
ਇਹ ਮੇਰਾ ਆਪਣਾ ਨਿੱਜੀ ਵਾਹਨ ਆ, ਉਹ ਵੀ ਲਿਖੇ ਹੋਏ ਨੇ, ਆਪਣੇ ਕੋਲ ਹੈਗੇ ਨੇ ਸਟਿੱਕਰ, ਉਹ ਲਾ ਲਓ, ਝੰਡੇ ਲਾ ਲਓ। ਤੇ ਬਾਕੀ ਹਾਂ ਬਾ ਬੇਨਤੀ ਇੰਨੀ ਆ ਬਾਈ, ਲੈਣਾ ਬਾਈ ਇੱਕੜ ਪਿੱਛੜ ਨਾ ਕਰੋ ਬਾਈ, ਬਣ ਕੇ ਇਕੱਠੇ ਰਹੋ ਸਾਰੇ। ਸੁਣ, ਬਾਕੀ ਵਾਲੇ ਤੁਸੀਂ ਸਿਆਣੇ ਹੋ ਸਾਰੇ ਬਾਈ, ਮੈਂ ਵਾਰ-ਵਾਰ ਕੀ ਕਹਿਣਾ ਤੁਹਾਨੂੰ, ਪਾਣੀ ਦਾ ਤੇ ਰੋਟੀ ਦਾ ਖਿਆਲ ਰੱਖਿਓ। ਪਾਣੀ ਸਵੀਲਾਂ ਆਪਣੇ ਕੋਲ ਹੈਗੀਆਂ ਨੇ, ਮੁੜਨਾ ਕਿਸੇ ਨੇ ਨਹੀਂ, ਅਖੀਰ ਤੱਕ ਜਾਣਾ ਬਾਈ। ਇਹ ਨਾ ਹੋਵੇ ਗੇੜਾ ਕੱਢ ਕੇ ਕੋਈ ਮਾਨਸਾ ਮੁੜ ਗਿਆ, ਕੋਈ ਬੁਢਲਾਡੋਂ ਮੁੜ ਗਿਆ, ਕੋਈ ਬੋਹੇ ਤੋਂ ਮੁੜ ਗਿਆ। ਐ ਨਾ ਹੋਵੇ ਮੇਰਾ ਬਾਈ ਬਣ ਕੇ ਸਾਰੇ ਅਖੀਰ ਤੱਕ ਆਪਾਂ ਜਾਣਾ। ਕੋਈ ਗੱਲ ਨਹੀਂ, ਆਪਾਂ 4-5 ਘੰਟਿਆਂ 'ਚ ਪਹੁੰਚ ਜਾਣਾ ਬਾਈ ਸਲੂੜ। ਸੋ ਸਾਰਿਆਂ ਨੂੰ ਬੇਨਤੀ ਆ, ਧਿਆਨ ਨਾਲ ਚੱਲਣਾ ਬਾਈ। ਬਾਕੀ ਜਿਹੜੀਆਂ ਗੱਲਾਂ ਬਾਤਾਂ ਆ, ਬਿਲਕੁਲ ਇਹ ਲਹਿਰੇ ਕਾਫਲੇ ਨੇ ਖੜੀ ਕਰ ਦਿੱਤੀਆਂ। ਨਾਲੇ ਅੱਜ ਪਤਾ ਲੱਗ ਜੂਗਾ ਵੀ ਇਹਨਾਂ ਦਾ ਖਰੀਦ ਕੇ ਲਿਆਂਦਾ ਹੋਇਆ, ਜਿਹੜੇ ਬੰਦੇ ਦਿਹਾੜੀ ਤੇ ਲਿਆਂਦੇ ਹੋਏ, ਤੇਲ ਪਾ ਕੇ ਲੈ ਕੇ ਉਹਨਾਂ ਦਾ ਕਿੰਨਾ ਕੁ ਦਮ ਹੈ, ਤੇ ਜਿਹੜੇ ਆਪ ਮੁਹਾਰੇ ਤੁਰੇ ਹੋਈ ਲੋਕ ਲਹਿਰ ਹੈ ਉਹਦਾ ਕੀ ਫਰਕ ਆ। ਸੋ ਸਾਰ ਹੈਂ
ਵਿੱਚ ਲੋਕ ਕਹਿਣ ਲੱਗੇ, ਕਹਿੰਦੇ ਕਾਗਜ਼ ਰੱਦ ਹੋ ਗਏ ਲੱਖੇ ਦੇ, ਆਹ ਗੱਲਾਂ ਵਾਲੀਆਂ ਹੋ ਰਹੀਆਂ।
ਸਤਿ ਸ੍ਰੀ
ਕੱਲ ਕੋਲੇ ਭੋਗ ਤੇ ਗਏ ਸੀਗੇ ਜੀ, ਕੋੜੇ ਵਾਲੇ ਕੋਲੇ।
ਹਾਂ
ਅਸੀਂ ਉੱਥੇ ਵਿੱਚ ਲੋਕ ਆਖੀ ਜਾਂਦੇ ਨੇ ਕਿ ਲੱਖੇ ਤਾਂ ਕਾਗਜ਼ ਰੱਦ ਹੋ ਗਏ, ਕਿ ਉਹ ਤਾਂ ਹੁੰਦਾ ਨਹੀਂ। ਮੈਂ ਕਿਹਾ ਪਰਸੋਂ ਸਾਡੇ ਰੋਡ ਸ਼ੋਅ ਹੈ।
ਲੈ ਉਹ ਪ੍ਰਚਾਰ ਪਹਿਲਾਂ ਆਪਣਾ ਕਿੰਨਾ ਕੀਤਾ ਗਿਆ, ਕਾਗਜ਼ ਹੀ ਰੱਦ ਹੋ ਗਏ। ਹਾਂ, ਇਹ ਤਾਂ ਆਈ ਟੱਟੀਆਂ ਲੱਗੀਆਂ ਪਈਆਂ ਇਹਨਾਂ ਨੂੰ ਤਾਂ ਯਾਰ। ਹਾਂ, ਇਹ ਤਾਂ ਆਈ ਸੋਚੀ ਜਾਂਦੇ ਆ। ਅੱਛਾ, ਤੁਹਾਨੂੰ ਹੋਰ ਦੱਸਦਾ, ਜਿੱਥੇ ਆਹ ਖਬਰ ਜੀ ਚੱਲੀ ਆ ਵੀ ਕਾਗਜ਼ ਰੱਦ ਹੋ ਗਏ, ਕਾਗਜ਼ ਰੱਦ ਹੋ ਗਏ, ਉਹਦੇ ਕਈ ਪਾਰਟੀਆਂ ਨੇ ਲੱਡੂ ਹੀ ਵੰਡਤੇ ਵੀ ਲਓ ਵੀ ਸੋਡਾ ਦਾ ਬੰਦਾ ਗਿਆ। ਉਹ ਪਿੰਡਾਂ 'ਚ ਮੈਨੂੰ ਫੋਨ ਆਏ, ਕਹਿੰਦੇ ਭਾਈ ਹੁਣ ਤਾਂ ਦੌਰੇ ਪੈਣ ਵਾਲੇ ਹੋਏ ਪਿਆ। ਮੈਂ ਕਿਹਾ ਕੁਝ ਨਹੀਂ ਹੋਇਆ, ਤੁਸੀਂ ਘਬਰਾਇਆ ਨਾ ਕਰੋ, ਇਹ ਬਹੁਤ ਕੁਛ ਕਰਨਗੇ, ਇਹ ਦੱਬਣ ਨੂੰ ਫਿਰਦੇ ਪਰ ਭੁਲੇਖਾ ਕੱਢਦੇ ਨੇ। ਸੋ ਇਹਦੇ ਲਈ ਬਾਈ ਤੁਸੀਂ ਸਾਰਿਆਂ ਨੇ ਜ਼ੋਰ ਲਾਉਣਾ, ਤੁਸੀਂ ਸਾਰੀਆਂ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਮੈਂ ਤੁਹਾਡਾ ਭਰਾ, ਤੁਸੀਂ ਮੇਰੇ ਭਰਾ। ਤੇ ਇੱਕ ਮੇਰੀ ਬੇਨਤੀ ਇੰਨੀ ਆ, ਕਈ ਵਾਰੀ ਕਿਸੇ ਬੰਦੇ ਨੂੰ ਮਿਲਿਆ ਵੀ ਨਹੀਂ ਜਾਂਦਾ, ਕਿਉਂਕਿ ਆਪਾਂ ਆਹ ਦਿਨ ਹੀ ਇੰਨੇ ਖਿੱਚਵੇਂ ਹੁੰਦੇ ਨੇ। ਜਾਂ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਹੋ, ਜਿਹੜੇ ਪਿੰਡਾਂ 'ਚ ਆਪਾਂ ਤੋਂ ਹਲੇ ਦੁਬਾਰੇ, ਵੈਸੇ ਆਪਾਂ ਸਾਰੇ ਪਿੰਡ ਇੱਕ ਵਾਰੀ ਕੱਢੇ ਆਏ ਆ, ਜਿਹੜੇ ਪਿੰਡ ਆਪਾਂ ਤੋਂ ਜਾਇਆ ਨਹੀਂ ਗਿਆ ਉਹ ਪਿੰਡ ਜ਼ਰੂਰ ਆਪਾਂ ਲੋਕਾਂ ਨੂੰ ਕਹਿ ਦਿਓ ਦੁਬਾਰੇ ਸਾਦੇ ਆ ਉਹ ਵੀ ਸਾਡੇ ਦੁਬਾਰੇ ਆ ਕੇ ਜਾ ਬਾਈ। ਅੱਜ ਮੈਨੂੰ ਆਨੰਦਗੜ੍ਹ ਤੋਂ ਫੋਨ ਆਇਆ ਆਪਣਾ ਬੇਟੇ ਕੋਲੋਂ, ਕਹਿੰਦੇ ਬਾਈ ਸਾਡੇ ਦੁਬਾਰੇ ਮੰਗ ਆਓ। ਮੈਂ ਆ ਕੇ ਤਾਂ ਗਿਆ। ਕਹਿੰਦੇ ਬਾਈ ਉਦੋਂ ਵੋਟਾਂ ਨੂੰ ਨਹੀਂ ਆਏ। ਮੈਂ ਵੋਟਾਂ ਦਾ ਯਾਰ ਮੈਂ ਗੱਲਾਂ ਸੁਣਾਂ, ਤੂੰ ਰੱਬ ਹੀ ਸੋਚਣਾ ਹੁਣ। ਖੜਾ ਦਾ ਪਤਾ ਹੀ ਆਪਾਂ ਖੜੇ ਆ, ਐ ਨਾ ਸੋਚਿਆ ਕਰਨ ਨੂੰ ਕਹਿੰਦੇ ਵੀ ਵੋਟਾਂ ਖੜਾ ਹੀ ਆ, ਹੋਰ ਵੋਟਾਂ ਨੂੰ ਕਿਵੇਂ ਕਹਿੰਦੇ ਹੁੰਦੇ ਆ। ਸੋ ਆਪ ਤਾਂ ਆਪਾਂ ਨੂੰ ਲੋਕਾਂ ਨੂੰ ਇਹਨਾਂ ਲੀਡਰਾਂ ਨੇ ਮੁੱਠੀ ਪਾਈ ਵੀ ਆ। ਇਸ ਕਰਕੇ ਬਾਈ ਵੈਸੇ ਆਪਾਂ ਸਾਰਾ ਪੂਰਾ 650 ਪਿੰਡ ਕੱਢਤਾ ਬਾਈ, ਕੋਈ ਹਲਕਾ, ਕੋਈ ਪਿੰਡ, ਕੋਈ ਸ਼ਹਿਰ ਨਹੀਂ ਛੱਡਿਆ। ਇਹ ਮਸਾਂ 100-200 ਪਿੰਡ ਵੀ ਨਹੀਂ ਗਏ ਹੋਣੇ। ਸੋ ਪਰ ਧੰਨਵਾਦ ਤੁਹਾਡਾ ਸਾਰਿਆਂ ਦਾ ਬਾਈ। ਆਹ 4 ਦਿਨ ਪੂਰੀ ਲਹਿਰ ਬਣਾ ਦਿਓ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੀਆਂ ਡੀਪੀਆਂ ਵਗੈਰਾ, ਫੇਸਬੁੱਕਾਂ ਦੇ ਉੱਤੇ ਤੁਹਾਡੀਆਂ ਫੋਟੋਆਂ, WhatsAppਾਂ ਤੇ ਫੋਟੋਆਂ, ਤੁਹਾਡੇ ਸਟੇਟਸ ਉਹੀ ਆਪਣੇ ਸ਼ਾਨ ਵਾਲੇ ਹੋਣੇ ਚਾਹੀਦੇ ਆ, ਜਾਂ ਜਿਹੜੀਆਂ ਰੀਲਾਂ ਚੱਲਦੀਆਂ ਨੇ ਉਹੀ ਹੋਣੇ ਚਾਹੀਦੇ ਆ। ਮਾਹੌਲ ਪੂਰਾ ਬਣਨਾ ਚਾਹੀਦਾ। ਖਡੂਰ ਸਾਹਿਬ 'ਚ ਮਾਹੌਲ ਪੂਰਾ ਬਣਿਆ ਪਿਆ, ਫਰੀਦਕੋਟ ਮਾਹੌਲ ਪੂਰਾ ਬਣਿਆ ਪਿਆ, ਸੰਗਰੂਰ ਮਾਹੌਲ ਪੂਰਾ ਬਣਿਆ ਪਿਆ। ਆਪਣੇ ਮਾਹੌਲ ਪੂਰਾ ਬਣਾ ਦਿਓ ਬਈ। ਉਹ 2-3 ਦਿਨਾਂ ਦੇ ਵਿੱਚ ਪੂਰੀ ਲਹਿਰ ਜਿਹੜੀ ਸਿਖਰਾਂ ਨੂੰ ਜਾਣੀ ਚਾਹੀਦੀ। ਸੋ ਆ ਗਏ ਮਾਨ ਸਾਹਿਬ ਬਈ।
ਮੈਂ ਅੱਜ ਤੋਂ 5 ਸਾਲ ਪਹਿਲਾਂ ਵੀ ਕਹਿੰਦਾ ਰਿਹਾ ਬਾਹਰ ਦੇ ਮੁਲਕ ਬੈਠਾ ਵੀ ਬਠਿੰਡੇ ਵਾਲਿਓ ਤੁਹਾਨੂੰ ਹੀਰਾ ਮਿਲਿਆ ਜੇ ਹੀਰਾ। ਇੱਕ ਭਾਈ ਦੀਪ ਸਿੱਧੂ ਹੀਰਾ ਹੀ, ਅੱਗੇ ਹੀਰਾ। ਮੇਰੀਆਂ ਕਈ ਵੀਡੀਓ ਵੀਰੇ ਵੇਖਦੇ ਹੋਣਗੇ ਵੀਰੇ ਪਹਿਲੋਂ ਬਾਹਰ। ਮੈਂ 5 ਸਾਲ ਤੋਂ ਇਹ ਕਹਿੰਦਾ ਕਿ ਹੀਰਾ ਮਿਲਿਆ ਤੁਹਾਨੂੰ, ਇਹ ਹੀਰੇ ਦੀ ਪਛਾਣ ਕਰ ਲਓ ਤੇ ਚੰਗੇ ਰਹੋਗੇ। ਹੀਰਾ ਦੋਗਲੇ ਬਹੁਤ ਆ ਗਏ ਆ, ਆਹ ਜਿਹੜੇ ਦੂਜੇ ਮਾਂਜੇ ਮੂੰਜੇ ਤੇ ਖਿੱਲਰ ਖੁੱਲਰ ਜਾਣੇ ਆ। ਇਹ ਗੱਲਾਂ ਯਾਦ ਰੱਖੋ। ਪਾਰਟੀ ਸਾਡੇ ਵਾਲੇ ਏਰੀਏ ਮਾਝੇ ਵਾਲੇ ਪਾਸੇ ਲੋਕ ਸਪੀਕਰ ਆ ਉਹ bhai amritpal singh ਜੀ ਦਾ। ਇੱਧਰ ਚੋਣ ਨਿਸ਼ਾਨ ਤੁਹਾਡੇ ਆ, ਇੱਕ ਬੱਬਰ ਸ਼ੇਰ ਦਾ ਬਾਲਟੀ। ਬਾਈ ਜਿਹਦੇ ਵੋਟਾਂ ਪਾ ਕੇ ਜਿਤਾਉਣਾ ਜੇ ਦਿਲੋਂ ਵੋਟ ਪਾਉਣੀ ਹੋ ਤੇ ਫਤਿਹ ਦਾ ਜਵਾਬ ਫਤਿਹ ਚ ਦੇ ਦੇ, ਨਹੀਂ ਤਾਂ ਸਤਿ ਸ੍ਰੀ ਅਕਾਲ ਮੇਰੇ ਲੋ ਵੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਰਾ ਲਈ ਬਾਈ, ਕਰਾ ਲਈ ਫੋਟੋ ਤੁਸੀਂ, ਕਰਾ ਲਓ,
ਬਾਪੂ ਮਾਨ ਸਾਹਿਬ ਵੀ ਪਹੁੰਚਣ ਵਾਲੇ ਆ। ਬਾਪੂ ਮਾਨ ਸਾਹਿਬ ਮੈਨੂੰ ਇਹ ਪਹੁੰਚ ਜਿਹੜਾ ਪਹੁੰਚਣ ਵਾਲੇ 2 ਮਿੰਟ ਆਏ ਸਾਰੇ ਵੀਰ ਸਾਰੀ ਬੱਚਿਆਂ ਨੂੰ ਬਾਈ 11 ਚਲਾ ਲਓ।
ਕਰਾ ਲਓ ਬਾਈ। ਆ ਫੋਟੋ ਕਰਾਏ ਜਵਾਕਾਂ ਨਾਲ, ਲੰਘ ਜਾਓ, ਲੰਘ
ਮੈਂ ਮੁਕੇਰੀਆਂ ਤੋਂ ਆਇਆ, ਸਵੇਰ 3 ਵਜੇ ਦਾ ਚੱਲਿਆ ਆ ਮੈਂ।
ਕਰਦੇ ਫੋਟੋ ਬਾਈ,
ਭਾਰੀ ਆਪਣਾ ਸਿੰਘ ਜੀ ਆਏ ਹੋਏ ਆ ਤੇ 3 ਵਜੇ ਦਾ ਚੱਲੇ ਆ ਬਾਈ ਤੁਹਾਡੇ ਹੱਥ। ਕੋਈ ਨਹੀਂ ਚਾਹੀਦਾ ਆਪਾਂ ਨੂੰ, ਆਪਣਾ ਬਸ ਇਹ ਆ ਬਾਈ ਨੂੰ ਜਿਤਾਓ।
ਕਰਦੇ ਫੋਟੋ, ਵਧੀਆ ਕਰਦੇ।
ਠੀਕ ਆ ਬਾਈ।
ਠੀਕ ਆ ਬਾਈ।
ਬਾਈ ਜੀ, ਆਪਣੇ ਸਾਰੇ ਵਹੀਕਲਾਂ ਨੂੰ ਲਾਈਨ ਵਾਸ਼ ਕਰ ਲਓ। ਪਹਿਲਾਂ ਤਾਂ ਬਾਈ ਸਾਰਿਆਂ ਦਾ ਧੰਨਵਾਦ ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੁਸੀਂ ਆਏ ਹੋ। ਪਹਿਲਾਂ ਤਾਂ ਜੈਕਾਰਾ ਲਾਉਣਿਆ, ਬੋਲੇ ਸੋ ਨਿਹਾਲ। ਲੱਖਾ ਬਾਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝਾੜੂ ਐਤਕੀ ਪੀਲਾ ਪੀਲਾ ਕਰਦਾ ਜੇ ਜਿਹੜਾ ਨੌਜਵਾਨ ਸਾਰੇ ਖੜ ਕੇ ਡਟ ਕੇ ਠੀਕ ਹੈ, ਸਰਦਾਰ sarbjit singh maan ਆਪਣੇ ਚ 5-4 ਮਿੰਟਾਂ 'ਚ ਪਹੁੰਚ ਰਹੇ ਆ ਤੇ ਅੱਗੋਂ ਆਪਾਂ ਚੱਲਦੇ ਆ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ lakha sidhana ਹਲਕਾ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। ਤੁਹਾਨੂੰ ਦੋਸਤੋ ਕੀ ਲੱਗਦਾ ਹੈ ਕਿ ਇਸ ਵਾਰ ਹਲਕਾ ਬਠਿੰਡਾ ਤੋਂ ਕਿਹੜਾ ਉਮੀਦਵਾਰ ਬਾਜੀ ਮਾਰੇਗਾ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।